ਅੱਜ ਅਸੀਂ ਹਰ ਮਹੀਨੇ ਦੀ 11 ਤਰੀਕ ਨੂੰ ਵੈਸੇ ਇੱਥੇ ਮੀਟਿੰਗ ਕਰਦੇ ਹੁੰਦੇ ਆ। ਜਿਹੜਾ ਅੱਜ ਇੱਥੇ ਪੰਜਾਬ ਸਰਕਾਰ ਦਾ ਤੇ ਮੈਨੇਜਮੈਂਟ ਦਾ ਮੁਰਦਾਬਾਦ ਕਰ ਰਹੇ ਆ, ਇਹ ਨਵੀਂ ਗੱਲ ਹੈਗੀ। ਅਸੀਂ ਮੁਰਦਾਬਾਦ ਕਿਉਂ ਕਰ ਰਹੇ ਹਾਂ? ਸਾਡੀਆਂ ਪੈਨਸ਼ਨਾਂ ਬਕਾਇਆ ਨੇ, ਜਿਹੜੀ ਕਿ ਸਾਨੂੰ ਪੈਨਸ਼ਨ ਪਹਿਲੀ ਤਰੀਕ ਨੂੰ ਮਿਲਣੀ ਚਾਹੀਦੀ ਹੈ। ਅੱਜ 13 ਤਰੀਕ ਹੋ ਚੁੱਲੀ ਹੈ, 11 ਤਰੀਕ ਹੋ ਗਈ ਹੈ ਤੇ ਹੋ ਸਕਦਾ ਵੀ ਇਹ ਅੱਗੇ 10-15 ਦਿਨ ਹੋਰ ਲੰਘਾ ਦੇਣ, ਪੈਨਸ਼ਨ ਸਾਡੀ ਨੂੰ ਨਾ ਦੇਣ। ਤਾਂ ਬਾਕੀ ਰਹੇ ਤਾਂ ਪੈਨਸ਼ਨ ਤਾਂ ਲੇਟ ਕਰਦੇ ਹੀ ਕਰਦੇ ਨੇ। ਤੇ ਸਾਡੇ ਜਿਹੜੇ ਮੈਡੀਕਲ ਬਿੱਲ ਨੇ, ਕਿਸੇ ਦਾ 3 ਲੱਖ, ਕਿਸੇ ਦਾ 3.5 ਲੱਖ, ਕਿਸੇ ਨੇ ਬਾਈਪਾਸ ਸਰਜਰੀ ਕਰਾਈ ਹੈ, ਕਿਸੇ ਨੇ ਅੱਖਾਂ ਦੇ ਪੁਤਲੇ ਪਵਾਏ ਨੇ, ਕਿਸੇ ਨੇ ਗੋਡੇ ਪਵਾਏ ਨੇ ਆਪਣੇ। ਉਹਨਾਂ ਸਾਥੀ ਬਜ਼ੁਰਗਾਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਜੇ ਸਾਡੀ ਪੈਨਸ਼ਨ ਆਊਗੀ ਤਾਂ ਸਾਡਾ ਚੁੱਲ੍ਹਾ ਚੱਲੂਗਾ, ਨਹੀਂ ਤਾਂ ਸਾਡੇ ਚੁੱਲ੍ਹੇ ਠੰਡੇ ਰਹਿਣਗੇ। ਤਾਂ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੀ ਪੈਨਸ਼ਨ ਸੁਪਰੀਮ ਕੋਰਟ ਦੇ ਹੁਕਮਾਂ ਦੇ ਅਨੁਸਾਰ 10 ਤਰੀਕ ਤੋਂ ਪਹਿਲਾਂ ਪਹਿਲਾਂ ਪਾਈ ਜਾਵੇ ਅਤੇ ਸਾਡੇ ਰਹਿੰਦੇ ਜਿਹੜੇ ਮੈਡੀਕਲ ਬਿੱਲ ਨੇ, ਦਸੰਬਰ 2024 ਤੋਂ ਬਾਅਦ ਸਾਡਾ ਕੋਈ ਮੈਡੀਕਲ ਬਿੱਲ ਨਹੀਂ ਪਾਇਆ ਗਿਆ। ਇਸ ਕਰਕੇ ਪੇ ਕਮਿਸ਼ਨ ਦੀ ਰਿਪੋਰਟ ਦੇ ਜੋ ਬਕਾਇਆ ਹੈ, ਉਹ ਵੀ ਸਰਕਾਰ ਨਹੀਂ ਦਿੰਦੀ ਹੈਗੀ। ਤਾਂ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਹੈ ਕਿ ਭਾਈ ਤੁਸੀਂ ਸਾਡੀ ਪੈਨਸ਼ਨ 10 ਤਰੀਕ ਤੋਂ ਪਹਿਲਾਂ ਪਾਇਆ ਕਰੋ ਅਤੇ ਸਾਡੇ ਜਿਹੜੇ ਰਹਿੰਦੇ ਬਕਾਏ ਨੇ, ਜਿਸ ਤਰ੍ਹਾਂ ਕਿ ਮੈਡੀਕਲ ਬਿੱਲ ਦੇ ਬਕਾਏ ਨੇ, ਬਾਕੀ ਜਿਹੜੀ ਪੇ ਕਮਿਸ਼ਨ ਦੇ ਬਕਾਏ ਨੇ।